ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਅੱਜ ਰਾਤ ਦੀ ਵੀਡੀਓ ਵਿੱਚ ਦੁਬਾਰਾ ਤੋਂ ਮੁੜ ਤੋਂ ਸਵਾਗਤ ਹੈ। ਜਾਣਕਾਰੀ ਦੇਵਾਂਗੇ ਅੱਜ ਰਾਤ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਵਿੱਚ ਕਿਵੇਂ ਦਾ ਮਾਹੌਲ ਬਣੇਗਾ ਜੀ ਅੱਜ ਰਾਤ। ਸੈਟਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇ ਵਿੱਚ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਆਪਾਂ ਕਹਿ ਲਈਏ ਤਾਂ ਇੱਕ ਪੱਛਮੀ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਪਾਕਿਸਤਾਨ ਵਾਲੀ ਸਾਈਡ ਤੋਂ, ਹਲਕੇ ਦਰਮਿਆਨੇ ਸੁਭਾਅ ਦਾ, ਜੋ ਕਿ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਤਾਂ 11 ਵਜੇ ਤੋਂ ਲੈ ਕੇ ਸਵੇਰ 3 ਵਜੇ ਤੱਕ ਐਂਟਰ ਕਰ ਸਕਦਾ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਆਪਾਂ ਕਹਿ ਲਈਏ ਤਾਂ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਇਹ ਇਲਾਕਾ ਸ਼ੁਰੂਆਤੀ ਤੌਰ ਤੇ ਪ੍ਰਭਾਵਿਤ ਹੋਵੇਗਾ ਤੇ ਮਾਲਵੇ ਦਾ ਥੋੜ੍ਹਾ ਬਹੁਤਾ ਹਿੱਸਾ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਤੇ ਸੈਂਟਰਲ ਪੰਜਾਬ ਦੀ ਗੱਲ ਕਰੀਏ, ਮੋਗੇ, ਲੁਧਿਆਣੇ ਤੱਕ ਇਸ ਦੀ ਮਾਰ ਪੈਂਦੀ ਦਿਖਾਈ ਦੇ ਰਹੀ ਹੈ ਜੀ। ਇਹ ਸਿਸਟਮ ਕੋਈ ਵੱਡਾ ਫਿਲਹਾਲ ਬਣਦਾ ਦਿਖਾਈ ਨਹੀਂ ਦੇ ਰਿਹਾ, ਪੰਜਾਬ ਤੱਕ ਆਉਂਦਾ ਆਉਂਦਾ ਹਲਕੇ ਤੋਂ ਦਰਮਿਆਨਾ ਹੋ ਜਾਵੇਗਾ ਜੀ ਇਹ। ਪਰ ਗੱਲ ਕਰੀਏ ਤਾਂ ਇਹ ਫੇਰ ਵੀ ਕਿਤੇ ਨਾ ਕਿਤੇ ਮੀਂਹ ਦੀ ਸਮਰੱਥਾ ਇਹ ਸਿਸਟਮ ਰੱਖਦਾ ਹੈ ਜੀ, ਤੇ ਜਿਸ ਦੇ ਨਾਲ ਇਸ ਇਲਾਕੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਰਾਤ ਤੋਂ ਲੈ ਕੇ ਸਵੇਰ ਦੇ ਪਹਿਲੇ ਘੰਟੇ ਤੱਕ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਗਰਮੀ ਤੋਂ ਵੱਡੀ ਰਾਹਤ ਮਿਲਦੀ ਇਸ ਇਲਾਕੇ ਵਿੱਚ ਦਿਖਾਈ ਦੇ ਸਕਦੀ ਹੈ ਜੀ। ਬਾਕੀ ਆਪਾਂ ਗੱਲ ਕਰੀਏ ਤਾਂ ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਅਤੇ ਬੱਦਲਵਾਈ ਵਾਲਾ ਬਣਿਆ ਰਹੇਗਾ। ਹਵਾ ਪੂਰਬ ਦਿਸ਼ਾ ਤੋਂ ਚੱਲਦੀ ਰਹੇਗੀ, ਥੋੜ੍ਹੀ ਹਲਕੀ ਫੁਲਕੀ ਦਿਸ਼ਾ ਸਵੇਰ ਦੇ ਪਹਿਲੇ ਘੰਟੇ ਦੀ ਆਪਾਂ ਗੱਲ ਕਰੀਏ ਤਾਂ ਪੱਛਮੀ ਦਿਸ਼ਾ ਤੋਂ ਚੱਲੇਗੀ ਹਵਾ, ਕਿਉਂਕਿ ਇੱਕ ਪੱਛਮੀ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਇਹ ਪੱਛਮੀ ਸਾਈਡ ਤੋਂ ਆਉਂਦਾ ਹੋਇਆ ਪੰਜਾਬ ਦੇ ਵਿੱਚ ਕੂਚ ਕਰਦਾ ਦਿਖਾਈ ਦੇ ਰਿਹਾ ਜੀ। ਗੱਲ ਕਰ ਲਈਏ ਤਾਂ ਓਵਰਆਲ ਤਾਪਮਾਨ ਦੀ, ਅੱਜ ਰਾਤ ਤਾਪਮਾਨ ਜਿਹੜਾ 25 ਡਿਗਰੀ ਦੇ ਨੇੜੇ ਤੇੜੇ ਬਣਿਆ ਰਹੇਗਾ, ਜਿਸ ਦੇ ਨਾਲ ਗਰਮੀ ਤੋਂ ਫਿਲਹਾਲ ਆਪਾਂ ਕਹਿ ਦਈਏ ਤਾਂ ਠੀਕ ਠਾਕ ਰਾਹਤ ਮਿਲੇਗੀ। ਕੋਈ ਵੱਡੀਆਂ ਕਾਰਵਾਈਆਂ ਅੱਜ ਦੀ ਰਾਤ ਫਿਲਹਾਲ ਬਾਕੀ ਪੰਜਾਬ ਦੇ ਸਿਸਟਮ ਆਪਾਂ ਕਹਿ ਲਈਏ ਤਾਂ ਦੁਆਬੇ ਵਿੱਚ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਮਾਲਵੇ ਮਾਝੇ ਦੇ ਵਿੱਚ ਕਿਰਮਣ ਕਣੀ ਦੇ ਮੀਂਹ ਦੇ ਚਾਂਸ ਅੱਜ ਰਾਤ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਜੋ ਵੀ ਅਪਡੇਟ ਹੋਵੇਗੀ ਚੈਨਲ ਤੇ ਵੀਡੀਓ ਚੱਲਦਾ ਆਵੇਗੀ, ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਬਣੇ ਰਹੋ ਚੈਨਲ Weather Updates Today ਤੇ।